ਚਾਈਨਾ ਡੋਰ ਜਿਹੜੀ ਆ, ਉਹ ਜਾਨਲੇਵਾ ਜਿਹੜੀ ਆ ਡੋਰ ਆ। ਲੋਕਾਂ ਦੀ ਜਾਨ ਮਾਲ ਦੀ ਰਾਖੀ ਵੀ ਪੰਜਾਬ ਪੁਲਿਸ ਕਰਦੀ ਆ।
ਲਿਆਂਦੀ ਗਈ ਜੀ, ਕੀ ਫੜਿਆ ਜੀ?
ਅੱਜ ਸੀਨੀਅਰ ਅਫਸਰਾਂ ਦੇ ਹੁਕਮਾਂ ਅਨੁਸਾਰ, ਸੀਪੀ ਸਾਹਿਬ ਦੇ ਹੁਕਮਾਂ ਅਨੁਸਾਰ ਅਸੀਂ ਜਿਹੜੀ ਆ ਇਹ 60 ਗੱਟੂਆਂ ਦੀ ਰਿਕਵਰੀ ਕੀਤੀ ਆ, ਕਿਉਂਕਿ ਇਹ ਚਾਈਨਾ ਡੋਰ ਜਿਹੜੀ ਆ, ਉਹ ਜਾਨਲੇਵਾ ਜਿਹੜੀ ਆ ਡੋਰ ਆ, ਉਹ ਕਈ ਇਹਦੇ ਨਾਲ ਮੌਤਾਂ ਵੀ ਹੋ ਚੁੱਕੀਆਂ ਵਾ। ਇਹਦੇ ਨਾਲ ਪੰਛੀ ਜਿਹੜੇ ਆ, ਲਾ ਲਓ ਜਾਨਵਰ ਆ, ਉਹ ਵੀ ਇਹਦੇ ਨਾਲ ਆਪਣਾ ਇਹਦੀ ਲਪੇਟ ਦੇ ਵਿੱਚ ਆਉਂਦੇ ਨੇ। ਤੇ ਸਾਨੂੰ ਅੱਜ ਮੁਖਬਰੀ ਮਿਲੀ ਸੀ ਕਿ ਜਹਾਜ਼ਗੜ੍ਹ ਦੇ ਏਰੀਏ ਦੇ ਵਿੱਚ ਕੋਈ ਬੰਦਾ ਸਸਤੀ ਡੋਰਾ ਲਿਆ ਕੇ ਮਹਿੰਗੇ ਭਾਅ ਦੇ ਵਿੱਚ ਵੇਚਦਾ ਤੇ ਉਹ ਜਿਹੜਾ ਵਾ 60 ਗੱਟੂ ਜਿਹੜੇ ਲੈ ਕੇ ਤੇ ਮਹਿੰਗੇ ਭਾਅ 'ਚ ਵੇਚਣ ਦੀ ਤਾਕ ਵਿੱਚ ਖੜ੍ਹਾ ਸੀ। ਤੇ ਅਸੀਂ ਸਰਦਾਰ ਸੁਖਬੀਰ ਸਿੰਘ ਜੀ ਐਸਐਚਓ ਸਾਹਿਬ ਦੇ ਹੁਕਮਾਂ ਅਨੁਸਾਰ ਤੇ ਸਰਦਾਰ ਸਾਡੇ ਸੀਪੀ ਸਾਹਿਬ, ਕਮਿਸ਼ਨਰ ਆਫ ਪੁਲਿਸ ਦੀਆਂ ਹਦਾਇਤਾਂ ਮੁਤਾਬਕ ਅਸੀਂ ਜਾ ਕੇ ਰੇਡ ਕੀਤਾ ਤੇ ਉੱਥੋਂ ਸਾਨੂੰ 60 ਗੱਟੂ ਬਰਾਮਦ ਹੋਏ ਮੌਕੇ ਤੋਂ।
ਨੌਜਵਾਨ ਕਿੱਥੋਂ ਲੈ ਕੇ ਆਇਆ ਜੀ ਪਿੱਛੋਂ ਗੱਟੂ?
ਇਹ ਨੌਜਵਾਨ ਤਰਨਤਾਰਨ ਤੋਂ ਲਿਆ ਕੇ ਤੇ ਇੱਥੇ ਅੰਮ੍ਰਿਤਸਰ ਦੇ ਵਿੱਚ ਮਹਿੰਗੇ ਭਾਅ ਦੇ ਵਿੱਚ ਵੇਚਦਾ ਸੀ। ਇਹਦਾ ਨਾਂ ਰਾਹੁਲ ਰਾਜਾ ਵਾ ਤੇ ਇਹ ਲਿਆ ਕੇ ਤਰਨਤਾਰਨ ਤੋਂ ਤੇ ਅੰਮ੍ਰਿਤਸਰ ਦੇ ਵਿੱਚ ਜਿਹੜਾ ਵਾ ਉਹ ਇਹਦੀ ਸੇਲ ਪਰਚੇਜ ਕਰਦਾ ਸੀ।
ਪਤਾ ਲੱਗਾ ਕਿੰਨੇ ਦਾ ਗੱਟੂ ਇਹਨੇ ਅੱਗੇ ਵੇਚਣਾ ਸੀ ਜੀ?
ਇਹ ਜੀ ਸਸਤੇ ਭਾਅ 'ਚ ਲਿਆ ਕੇ ਮਹਿੰਗੇ ਭਾਅ ਤੇ ਹੀ ਵੇਚਦਾ ਸੀ। ਫੇਰ ਹੀ ਹੁਣ ਪਤਾ ਨਹੀਂ ਨਾ, ਕਿਸੇ ਨੂੰ 500 ਦਾ ਵੇਚ ਦਿੰਦਾ, ਕਿਸੇ ਨੂੰ 600 ਦਾ ਵੇਚ ਦਿੰਦਾ। ਹੁਣ ਪੇ ਤੇ ਲੱਗਾ ਦਾਅ ਲਾਈ ਜਾਂਦਾ, ਜਿੰਨੇ 'ਚ ਵਿਕਦਾ ਓਨੇ 'ਚ ਵੇਚੀ ਜਾਂਦਾ।
ਕਿੰਨੀ ਕੁ ਵੱਡੀ ਕਾਮਯਾਬੀ ਸਮਝਦੇ ਹੋ ਜੀ ਇਹਨੂੰ?
ਇਹ ਕਾਮਯਾਬੀ ਤੇ ਵਧੀਆ ਜੀ, ਵੱਡੀ ਕਾਮਯਾਬੀ ਇਹਨੂੰ ਸਮਝਦੇ ਆਪਾਂ ਵੀ ਲੋਕਾਂ ਦੀ ਜਾਨ ਮਾਲ ਦੀ ਰਾਖੀ ਵੀ ਪੰਜਾਬ ਪੁਲਿਸ ਕਰਦੀ ਆ। ਇਸੇ ਕਰਕੇ ਅਸੀਂ ਜਿਹੜੀਆਂ ਟੀਮਾਂ ਵੀ ਸਾਡੀਆਂ ਬਾਹਰ ਸਰਚ ਆਪਰੇਸ਼ਨ ਤੇ ਹੁੰਦੀਆਂ ਵੀ ਕੋਈ ਨਾ ਕੋਈ ਮੁਖਬਰੀ ਮਿਲੇ ਤੇ ਚਲੋ ਇਹਨਾਂ ਨੂੰ ਜਿਹੜੀ ਆ ਚਾਈਨਾ ਡੋਰ ਨੂੰ ਠੱਲ੍ਹ ਪਾਈ ਜਾ ਸਕੇ।
ਲੋਹੜੀ ਦੇ ਤਿਉਹਾਰ ਲਾਗੇ ਆ ਰਿਹਾ, ਨੌਜਵਾਨ ਲਗਾਤਾਰ ਪਤੰਗਬਾਜ਼ੀ ਇਹਨਾਂ ਕਰਦੇ ਚਾਈਨਾ ਡੋਰ ਦੇ ਨਾਲ, ਉਹਨਾਂ ਲੋਕਾਂ ਨੂੰ ਤੁਹਾਡੇ ਵੱਲੋਂ ਕੀ ਮੈਸੇਜ ਹੈ ਜੀ ਹੁਣ?
ਉਹਨਾਂ ਲੋਕਾਂ ਨੂੰ ਇਹੋ ਮੈਸੇਜ ਆ ਬੱਚਿਆਂ ਨੂੰ ਵੀ ਇਹ ਜਿਹੜੀ ਆ ਚਾਈਨਾ ਡੋਰ ਆ, ਇਹਦੇ ਨਾਲ ਗੁੱਡੀ ਨਾ ਉਡਾਈ ਜਾਵੇ, ਕਿਉਂਕਿ ਇਹਦੇ ਨਾਲ ਜਾਨ ਮਾਲ ਦਾ ਜਿਹੜਾ ਖਤਰਾ, ਕਿਉਂਕਿ ਇਹ ਜਿੱਥੇ ਵੀ ਕਿਸੇ ਦੇ ਫਿਰਦੀ ਆ ਤੇ ਉਹਦੇ ਨਾਲ ਜਾਨ ਦਾ ਖਤਰਾ ਵਾ, ਕਿਤੇ ਗਲ 'ਚ ਪੈ ਜੇ, ਕਿਸੇ ਦੇ ਬਾਂਹ ਤੇ ਲੱਗ ਜੇ, ਕਿਤੇ ਵੀ ਲੱਗ ਜੇ ਤੇ ਇਹ ਟੁੱਟਦੀ ਨਹੀਂ ਗੀ ਤੇ ਉਹਦੇ ਨਾਲ ਖਤਰਾ ਜੀ।
ਤੇ ਆਉਣ ਵਾਲੇ ਸਮੇਂ 'ਚ ਹੋਰ ਵੀ ਮੁਹਿੰਮ ਚਲਾਈ ਜਾਏਗੀ ਇੱਦਾਂ?
ਹਾਂਜੀ, ਆਉਣ ਵਾਲੇ ਲੋਹੜੀ ਦੇ ਤਿਉਹਾਰ ਨੇੜੇ ਆ ਰਿਹਾ ਵਾ ਤੇ ਆਉਣ ਵਾਲੇ ਸਮੇਂ 'ਚ ਅਸੀਂ ਹੋਰ ਵੀ ਵੱਧ ਤੋਂ ਵੱਧ ਜਿਹੜਾ ਉਹ ਇਹਦੀ ਰਿਕਵਰੀ ਕਰਾਂਗੇ।
ਜੀ, ਹੋਰ ਵੀ ਲੋਕ ਵੇਚਦੇ ਨੇ ਜੀ, ਕੋਈ ਸੂਚਨਾ ਹੈਗੀ ਤੁਹਾਡੇ ਕੋਲ?
ਜੇ ਸੂਚਨਾ ਆਊਗੀ ਤੇ ਫੜਾਂਗੇ ਜੀ ਇਹਨਾਂ ਨੂੰ, ਲੋਕ ਜਿਹੜਾ ਵੀ ਕੋਈ ਇਹ ਕੰਮ ਕਰਦਾ ਉਹਨੂੰ ਫੜਾਂਗੇ।
ਇਹਦੇ ਨਾਲ ਹੋਰ ਵੀ ਕੋਈ ਬੰਦੇ ਸੀਗੇ, ਇਕੱਲਾ ਹੀ ਸੀ ਜੀ?
ਨਹੀਂ, ਅਜੇ ਤੇ ਇਕੱਲਾ ਹੀ ਜੀ, ਅਜੇ ਇਕੱਲਾ ਹੀ।
ਠੀਕ।